ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਬਾਲਕ ਸਨ, ਉਹਨਾਂ ਦੇ ਬਚਪਨ ਦੀਆਂ ਖੇਡਾਂ ਬੜੀਆਂ ਹੀ ਵਿਚਿੱਤਰ ਹੋਇਆ ਕਰਦੀਆਂ ਸਨ। ਖੇਡਣ ਕੁੱਦਣ ਦੇ ਨਾਲ ਗੁਰੂ ਜੀ ਕੁਝ ਹੋਰ ਬੱਚਿਆਂ ਦੀ ਟੋਲੀ ਬਣਾ ਕੇ ਆਪਸ ਵਿੱਚ ਲੜਾਈ ਦਾ ਅਭਿਆਸ ਕਰਦੇ ਸਨ ਤੇ ਸਾਰੇ ਸ਼ਹਿਰ ਵਿੱਚ ਉਹਨਾਂ ਦੀ ਬਾਲ ਸੈਨਾ ਬੜੀ ਮਸ਼ਹੂਰ ਸੀ। ਗੁਰੂ ਜੀ ਖਿਡੌਣਿਆਂ ਦੀ ਬਜਾਏ ਤੀਰ ਕਮਾਨ ਵਰਗੇ ਸ਼ਸਤਰਾਂ ਦੇ ਨਾਲ ਖੇਡਿਆ ਕਰਦੇ ਸਨ ਤੇ ਉਹਨਾਂ ਦੀ ਨਿਸ਼ਾਨੇਬਾਜ਼ੀ ਦੂਰ-ਦੂਰ ਤੱਕ ਮਸ਼ਹੂਰ ਸੀ। ਗੁਰੂ ਜੀ ਦੀ ਤੀਰ ਅੰਦਾਜ਼ੀ ਨੂੰ ਦੇਖ ਕੇ ਲੋਕ ਬੜਾ ਹੈਰਾਨ ਹੋ ਜਾਂਦੇ ਸਨ। ਤੀਰ ਅੰਦਾਜ਼ੀ ਤੋਂ ਇਲਾਵਾ ਗੁਰੂ ਜੀ ਨੂੰ ਗੁਲੇਲ ਨਾਲ ਨਿਸ਼ਾਨਾ ਲਗਾਉਣ ਦਾ ਵੀ ਬੜਾ ਸ਼ੌਕ ਸੀ। ਜਿਹੜੀ ਹਵੇਲੀ ਵਿੱਚ ਗੁਰੂ ਜੀ ਰਹਿੰਦੇ ਸਨ, ਉਸੇ ਹਵੇਲੀ ਵਿੱਚ ਇੱਕ ਖੂਹ ਸੀ, ਜਿਹੜੇ ਖੂਹ ਦਾ ਪਾਣੀ ਬੜਾ ਹੀ ਮਿੱਠਾ ਤੇ ਪਵਿੱਤਰ ਹੋਇਆ ਕਰਦਾ ਸੀ। ਮਹੱਲੇ ਦੀਆਂ ਔਰਤਾਂ ਉਸ ਖੂਹ ਵਿੱਚ ਪਾਣੀ ਭਰਨ ਆਇਆ ਕਰਦੀਆਂ ਸਨ। ਜਦੋਂ ਉਹ ਪਾਣੀ ਭਰ ਕੇ ਵਾਪਸ ਆਪਣੇ ਘਰ ਨੂੰ ਜਾਇਆ ਕਰਦੀਆਂ ਤਾਂ ਗੁਰੂ ਜੀ ਗੁਲੇਲ ਨਾਲ ਉਹਨਾਂ ਦੇ ਘੜਿਆਂ ਨੂੰ ਨਿਸ਼ਾਨਾ ਬਣਾਉਂਦੇ ਤੇ ਘੜੇ ਟੁੱਟ ਜਾਂਦੇ। ਸਾਰੀਆਂ ਔਰਤਾਂ ਗੁਰੂ ਜੀ ਦੀ ਇਸ ਸ਼ਰਾਰਤ ਉੱਤੇ ਮਾਤਾ ਗੁਜਰੀ ਜੀ ਪਾਸ ਸ਼ਿਕਾਇਤ ਕਰਦੀਆਂ ਸਨ, ਜਿਸ ਤੇ ਮਾਤਾ ਗੁਜਰੀ ਜੀ ਉਹਨਾਂ ਸਾਰੀਆਂ ਨੂੰ ਦਿਲਾਸਾ ਦੇ ਕੇ ਘੜੇ ਦੇ ਮੁੱਲ ਨਾਲੋਂ ਜ਼ਿਆਦਾ ਪੈਸੇ ਦੇ ਦਿੰਦੇ ਸਨ ਤੇ ਘੜੇ ਦੇ ਮੁੱਲ ਨਾਲੋਂ ਜ਼ਿਆਦਾ ਪੈਸੇ ਮਿਲਣ ਕਰਕੇ ਉਹ ਔਰਤਾਂ ਖੁਸ਼ ਹੋ ਜਾਂਦੀਆਂ ਸਨ। ਇਸ ਤਰ੍ਹਾਂ ਦੀ ਇੱਕ ਹੋਰ ਘਟਨਾ ਹੈ ਕਿ ਗੁਰੂ ਜੀ ਦੇ ਘਰ ਦੇ ਲਾਗੇ ਇੱਕ ਵਿਧਵਾ ਬੁੱਢੀ ਔਰਤ ਰਿਹਾ ਕਰਦੀ ਸੀ। ਵਿਧਵਾ ਹੋਣ ਦੇ ਨਾਲ-ਨਾਲ ਉਹ ਬੜੀ ਹੀ ਗਰੀਬ ਸੀ ਤੇ ਉਸ ਦੀ ਕੋਈ ਆਪਣੀ ਔਲਾਦ ਵੀ ਨਹੀਂ ਸੀ ਤੇ ਉਹ ਚਰਖਾ ਕੱਤ ਕੇ ਆਪਣਾ ਢਿੱਡ ਪਾਲਦੀ ਸੀ। ਗੁਰੂ ਜੀ ਇਸ ਬੁੱਢੀ ਮਾਈ ਦੇ ਘਰ ਜਾ ਕੇ ਸਾਰੀਆਂ ਚਰਖੀਆਂ ਬਿਖੇਰ ਦਿੰਦੇ ਸਨ, ਜਿਸ ਨਾਲ ਉਹ ਬੁੱਢੀ ਗਰੀਬ ਮਾਤਾ ਬੜੀ ਜ਼ਿਆਦਾ ਦੁਖੀ ਹੋ ਜਾਂਦੀ ਸੀ ਤੇ ਗੁਰੂ ਜੀ ਦੀਆਂ ਸ਼ਰਾਰਤਾਂ ਤੋਂ ਤੰਗ ਆਣ ਕੇ ਗੁਰੂ ਜੀ ਦੀ ਸ਼ਿਕਾਇਤ ਮਾਤਾ ਗੁਜਰੀ ਜੀ ਪਾਸ ਕਰ ਦਿੰਦੀ ਸੀ ਤੇ ਮਾਤਾ ਗੁਜਰੀ ਜੀ ਉਸ ਬੁੱਢੀ ਮਾਈ ਨੂੰ ਉਸ ਦੀਆਂ ਚਰਖੀਆਂ ਤੋਂ ਵੀ ਜ਼ਿਆਦਾ ਮੁੱਲ ਦੇ ਪੈਸੇ ਉਸ ਨੂੰ ਦੇ ਦਿਆ ਕਰਦੇ, ਜਿਸ ਨਾਲ ਉਹ ਬੁੱਢੀ ਮਾਈ ਵੀ ਖੁਸ਼ ਹੋ ਜਾਂਦੀ ਸੀ।
ਇੱਕ ਦਿਨ ਗੁਰੂ ਜੀ ਆਪਣੇ ਦਰਬਾਰ ਵਿੱਚ ਖੇਡ ਰਹੇ ਸਨ ਕਿ ਇੱਕ ਔਰਤ ਮਾਤਾ ਗੁਜਰੀ ਜੀ ਪਾਸ ਆਈ ਤੇ ਆਣ ਕੇ ਗੁਰੂ ਜੀ ਦੁਆਰਾ ਘੜਾ ਭੰਨਣ ਦੀ ਸ਼ਿਕਾਇਤ ਮਾਤਾ ਗੁਜਰੀ ਜੀ ਪਾਸ ਕਰਨ ਲੱਗੀ ਸੀ। ਗੁਰੂ ਗੋਬਿੰਦ ਸਿੰਘ ਜੀ ਇਹੋ ਜਿਹੀਆਂ ਸ਼ਰਾਰਤਾਂ ਹਮੇਸ਼ਾ ਗਰੀਬਾਂ ਤੇ ਜ਼ਰੂਰਤਮੰਦਾਂ ਨਾਲ ਹੀ ਕਰਿਆ ਕਰਦੇ ਸਨ ਤੇ ਗੁਰੂ ਜੀ ਦੀਆਂ ਸ਼ਿਕਾਇਤਾਂ ਤੋਂ ਤੰਗ ਆਣ ਕੇ ਉਸ ਦਿਨ ਮਾਤਾ ਗੁਜਰੀ ਜੀ ਨੇ ਬਾਲਕ ਗੁਰੂ ਤੋਂ ਪੁੱਛਿਆ ਕਿ ਤੁਸੀਂ ਬਾਰ-ਬਾਰ ਇਸ ਤਰ੍ਹਾਂ ਕਿਉਂ ਕਰਦੇ ਹੋ? ਤਾਂ ਗੁਰੂ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਮਾਤਾ ਜੀ, ਮੈਂ ਇਸ ਤਰ੍ਹਾਂ ਇਸ ਕਰਕੇ ਕਰਦਾ ਹਾਂ ਤਾਂ ਕਿ ਗਰੀਬਾਂ ਦਾ ਭਲਾ ਹੋ ਸਕੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਉੱਥੇ ਖੜ੍ਹੀ ਸ਼ਿਕਾਇਤ ਲੈ ਕੇ ਆਈ ਔਰਤ ਦੇ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਗੁਰੂ ਜੀ ਦਿਆਂ ਚਰਨਾਂ ਵਿੱਚ ਢਹਿ ਪਈ ਤੇ ਮਾਤਾ ਗੁਜਰੀ ਜੀ ਨੂੰ ਆਖਣ ਲੱਗੀ ਕਿ ਮਾਤਾ ਜੀ, ਆਪ ਜੀ ਦਾ ਬਾਲਕ ਕੋਈ ਰੱਬ ਦਾ ਰੂਪ ਹੈ, ਕਿਉਂਕਿ ਅੱਜ ਘਰ ਵਿੱਚ ਮੇਰੇ ਬਾਲਕ ਨੂੰ ਬੜਾ ਤੇਜ਼ ਬੁਖਾਰ ਹੈ ਤੇ ਉਸ ਦੀ ਦਵਾਈ ਬੂਟੀ ਲੈਣ ਲਈ ਮੇਰੇ ਕੋਲ ਪੈਸੇ ਵੀ ਨਹੀਂ ਹਨ। ਮੈਨੂੰ ਗਰੀਬਣੀ ਨੂੰ ਅੱਜ ਤੱਕ ਜਦੋਂ ਵੀ ਪੈਸਿਆਂ ਦੀ ਲੋੜ ਪਈ ਹੈ ਤਾਂ ਆਪ ਜੀ ਦੇ ਬਾਲਕ ਨੇ ਮੇਰਾ ਘੜਾ ਤੋੜਿਆ ਹੈ ਤੇ ਤੁਹਾਡੇ ਕੋਲੋਂ ਜ਼ਿਆਦਾ ਪੈਸੇ ਲੈ ਕੇ ਨਾਲੇ ਤਾਂ ਮੈਂ ਘੜਾ ਖਰੀਦ ਲੈਂਦੀ ਹਾਂ, ਨਾਲੇ ਮੇਰੀ ਲੋੜ ਪੂਰੀ ਹੋ ਜਾਂਦੀ ਹੈ। ਗੁਰੂ ਜੀ ਦਾ ਇਹ ਕੌਤਕ ਦੇਖ ਕੇ ਮਾਤਾ ਗੁਜਰੀ ਜੀ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਗੁਰੂ ਜੀ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਗੁਰੂ ਪਿਆਰਿਓ, ਇਹ ਸਾਖੀ ਤੋਂ ਸਾਨੂੰ ਇੱਕ ਸਿੱਖਿਆ ਮਿਲਦੀ ਹੈ ਕਿ ਕਈ ਵਾਰ ਸਾਡੇ ਨਾਲ ਜਦੋਂ ਵੀ ਕੁਝ ਬੁਰਾ ਹੁੰਦਾ ਹੈ ਤਾਂ ਅਸੀਂ ਪਰਮਾਤਮਾ ਨੂੰ ਕੋਸਣ ਲੱਗ ਜਾਂਦੇ ਹਾਂ, ਪਰ ਇਹ ਨਹੀਂ ਜਾਣਦੇ ਕਿ ਜੇਕਰ ਸਾਡੇ ਕਰਮ ਚੰਗੇ ਹਨ ਤਾਂ ਉਹ ਅਕਾਲ ਪੁਰਖ ਕਦੇ ਵੀ ਸਾਡਾ ਬੁਰਾ ਨਹੀਂ ਕਰਦੇ, ਬਲਕਿ ਬੁਰੇ ਦੇ ਪਿੱਛੇ ਕੋਈ ਨਾ ਕੋਈ ਭਲਾਈ ਛਿਪੀ ਹੁੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।